ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ ਭਾਗ ਇੱਕ ਸੌ ਸਤੱਤਰ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰ ਨਾਲ ਕਹਿੰਦੇ ਹਾਂ, ਸਤਿਕਾਰ ਨਾਲ ਕਹਿੰਦੇ ਹਾਂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਅੱਜ ਅਸੀਂ ਗੁਰੂ ਨਾਨਕ ਸਾਹਿਬ ਦੇ ਹੀ ਰਹਿਰਾਸ ਸਾਹਿਬ ਵਿੱਚੋਂ ਇੱਕ ਸ਼ਬਦ ਦੀਆਂ ਦੋ ਤੁਕਾਂ ਲੈ ਕੇ ਉਸ 'ਤੇ ਵਿਚਾਰ ਕਰਦੇ ਹਾਂ। ਆਸਾ ਮਹੱਲਾ ਪਹਿਲਾ। ਮਨ ਏਕ ਨ ਚੇਤਸ ਮੂੜ ਮਨਾ, ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਮਨ ਏਕ ਨ ਚੇਤਸ ਮੂੜ ਮਨਾ, ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਅਰਥਾਤ ਪਾਤਸ਼ਾਹ ਕਹਿੰਦੇ ਹਨ, ਮਨ ਮਨ ਨੂੰ ਸੰਬੋਧਨ ਕਰਦੇ ਹਨ, ਤੂੰ ਹੇ ਮਨ, ਤੂੰ ਏਕ ਨਾ ਚੇਤਸ, ਏਕ ਭਾਵ ਇੱਕੋ ਇੱਕ ਜੋ ਸਰਬ ਸ਼ਕਤੀਮਾਨ ਪਰਮਾਤਮਾ ਹੈ, ਵਾਹਿਗੁਰੂ ਹੈ, ਜਿਸ ਦਾ ਇਹ ਸਾਰਾ ਰਚਨ ਅਪਰਮ ਅਪਾਰ ਭੰਡਾਰਾ ਪਸਾਰਾ, ਸੱਚ ਦਾ ਪਸਾਰਾ, ਗੁਣਾਂ ਦਾ ਪਸਾਰਾ ਸਾਰੀ ਸ੍ਰਿਸ਼ਟੀ ਦੇ ਉੱਤੇ ਰਚਿਆ ਪਿਆ ਹੈ, ਜਿਸ ਨੇ ਇੱਕੋ ਹੀ ਪਰਮਾਤਮਾ ਨੇ ਇਸ ਸ੍ਰਿਸ਼ਟੀ ਨੂੰ ਰਚਿਆ ਹੈ, ਉਹੀ ਉਸ ਦਾ ਮਾਲਕ ਹੈ ਅਤੇ ਉਸ ਦੇ ਉੱਤੇ ਉਸ ਦਾ ਕੰਟਰੋਲ ਹੈ। ਉਹ ਆਪਣੇ ਸੱਚੇ ਅਸੂਲਾਂ ਦੇ ਮੁਤਾਬਕ ਉਸ ਨੂੰ ਚਲਾ ਰਿਹਾ ਹੈ। ਉਸ ਦੇ ਨਜ਼ਦੀਕ ਹੋਣ ਨਾਲ, ਉਸ ਨਾਲ ਪਿਆਰ ਪਾਉਣ ਨਾਲ ਸਾਡੇ ਸਾਰੇ ਕੰਮ ਸਹੀ ਹੁੰਦੇ ਹਨ, ਸਾਡਾ ਮਨ ਪਵਿੱਤਰ ਹੁੰਦਾ ਹੈ। ਜੋ ਅਸੀਂ ਹੁਣ ਕਲ ਕਲੇਸ਼ ਦੇ ਯੁੱਗ ਵਿੱਚ ਹੈਗੇ ਹਾਂ, ਸਤਯੁਗ ਤੋਂ ਤੁਰਦੇ ਆਉਂਦੇ ਤ੍ਰੇਤਾ, ਦੁਆਪਰ, ਇਸ ਤਰ੍ਹਾਂ ਦੇ ਜੋ ਬਣਾਏ ਗਏ ਹਨ, ਸਮੇਂ ਦੇ ਅਨੁਸਾਰ ਮਹਾਂਪੁਰਸ਼ਾਂ ਨੇ, ਵਿਦਵਾਨਾਂ ਨੇ ਨਾਮ ਰੱਖ ਦਿੱਤੇ ਹਨ ਉਸ ਪੈਨ ਦਾ, ਉਸ ਹਿੱਸੇ ਦਾ ਕਿ ਇਸ ਤਰ੍ਹਾਂ ਦਾ ਯੁੱਗ ਸੀ, ਇਹ ਇਸ ਤਰ੍ਹਾਂ ਦਾ ਯੁੱਗ ਸੀ, ਇਹ ਇਸ ਤਰ੍ਹਾਂ ਦਾ ਯੁੱਗ ਸੀ। ਅੱਜ ਅਸੀਂ ਕਲ ਯੁੱਗ, ਭਾਵ ਕਲ ਕਲੇਸ਼ ਵਾਲਾ ਯੁੱਗ, ਉਸ ਵਿੱਚ ਵਿਚਰ ਰਹੇ ਹਾਂ। ਉਸ ਪਰਮਾਤਮਾ ਜੋ ਇੱਕ ਹੈ, ਜਿਸ ਨੇ ਆਪਣੇ ਆਪ ਨੂੰ ਪਹਿਲੇ ਸਾਜਿਆ, ਫਿਰ ਦੂਸਰੀ ਉਸਨੇ ਕੁਦਰਤ ਨੂੰ ਸਾਜੀ ਤੇ ਫਿਰ ਉਸ ਦੇ ਵਿੱਚ ਆਪ ਬੈਠ ਗਿਆ, ਸਰਵ ਵਿਆਪਕ ਹੋ ਗਿਆ, ਓਮਨੀ ਪ੍ਰੈਜ਼ੈਂਟ ਹੋ ਗਿਆ ਤੇ ਸਭ ਨੂੰ ਬੈਠ ਕੇ ਦੇਖਣ ਲੱਗ ਪਿਆ। ਈਸ਼ਵਰ ਨੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪ੍ਰਗਟ ਕੀਤਾ, ਜੋ ਪ੍ਰਗਟ ਹੋਣ ਤੋਂ ਪਹਿਲਾਂ ਇੱਕ ਧੁੰਦ ਵਿੱਚ ਸੀ। ਉਸ ਸਮੇਂ ਨਾ ਚਾਨਣ ਸੀ, ਨਾ ਸੂਰਜ ਸੀ, ਨਾ ਘੁੱਪ ਅੰਧੇਰਾ ਹੀ ਅੰਧੇਰਾ ਸੀ, ਇੱਕ ਧੁੰਦ ਜਿਹੀ ਸੀ। ਉਸ ਤੋਂ ਬਾਅਦ ਇੱਕ ਵਿਸਫੋਟ ਹੋਇਆ ਮਹਾਨ ਤੇ ਈਸ਼ਵਰ ਪ੍ਰਗਟ ਹੋ ਗਿਆ ਤੇ ਉਸਨੇ ਫਿਰ ਇੱਕ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ। ਇੱਕ ਅੱਖ ਦੇ ਫੋਰ ਵਿੱਚ ਹੀ। ਕੀਤਾ ਪਸਾਉ ਏਕੋ ਕੁਆਉ, ਤਿਸ ਤੇ ਹੋਏ ਲੱਖ ਦਰਿਆਓ। ਲੱਖਾਂ ਹੀ ਦਰਿਆ ਬਣ ਗਏ, ਧਰਤੀਆਂ ਬਣ ਗਈਆਂ, ਹਵਾ ਬਣ ਗਈ, ਆਸਮਾਨ ਬਣ ਗਿਆ, ਅਗਨੀ ਬਣ ਗਈ, ਸੂਰਜ ਆ ਗਿਆ, ਚੰਦਰਮਾ ਬਣ ਗਿਆ, ਤਾਰੇ ਬਣ ਗਏ। ਇਹ ਸਭ ਕੁਝ ਉਸਦੀ ਰਚਨਾ ਹੋ ਗਈ। ਦੂਸਰੀ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ, ਵਿੱਚ ਬੈਠਾ ਆਸਣ ਡਿਠੋ ਚਾਉ। ਚਾਅ ਨਾਲ ਬੈਠ ਕੇ ਫਿਰ ਉਹਦੇ ਵਿੱਚ ਦੇਖਣ ਲੱਗਿਆ ਆਪਣੀ ਕੁਦਰਤ ਦੇ ਵਿੱਚ। ਇੱਕ ਈਸ਼ਵਰ ਹੈ, ਦੂਜੀ ਕੁਦਰਤ ਹੈ, ਸਾਰੀ ਕੁਦਰਤ ਹੈ। ਅਸੀਂ ਵੀ ਉਹਦੇ ਵਿੱਚ ਉਸ ਦਾ ਹਿੱਸਾ ਹੈਗੇ ਹਾਂ, ਕੁਦਰਤ ਦਾ, ਮਨੁੱਖ ਵੀ। ਇਹ ਸਾਰੀ ਉਸ ਦੀ ਰਚਨਾ ਹੈ। ਉਹ ਇਤਨਾ ਮਹਾਨ ਹੈ, ਸਾਰਾ ਗੁਣੀ ਨਿਧਾਨ ਹੈ, ਸੱਚ ਦਾ ਪੁਤਲਾ ਹੈ। ਤੇ ਅਸੀਂ ਗੁਰੂ ਜੀ ਕਹਿੰਦੇ ਹਨ, ਉਸ ਇੱਕ ਐਸੀ ਸਰਬ ਸ਼ਕਤੀਮਾਨ ਜਿਹੜੀ ਗੁਣਾਂ ਦਾ ਭੰਡਾਰ ਹੈ, ਉਸ ਨੂੰ ਛੱਡ ਕੇ ਮੂਰਖ ਮਨ ਤੂੰ ਉਸ ਨੂੰ ਚੇਤਦਾ ਨਹੀਂ, ਚੇਤੇ ਵਿੱਚ ਨਹੀਂ ਰੱਖਦਾ, ਉਸ ਦੇ ਗੁਣ ਨਹੀਂ ਗਾਉਂਦਾ। ਤੂੰ ਮੂਰਖ ਮਨ ਹੈਗਾ। ਜਿਹੜਾ ਇਹ ਮਨ ਜਿਹੜਾ ਪਰਮਾਤਮਾ ਨੂੰ ਚੇਤੇ ਵਿੱਚ ਨਹੀਂ ਰੱਖਦਾ, ਉਹ ਮੂਰਖ ਮਨ ਹੈ। ਮਨ ਏਕ ਨਾ ਚੇਤਸ, ਇੱਕ ਇੱਕ ਪਰਮਾਤਮਾ ਨੂੰ ਨਹੀਂ ਚੇਤੇ ਵਿੱਚ ਰੱਖਦਾ, ਮੂੜ ਮਨਾ, ਉਹ ਮੂਰਖ ਮਨ ਹੈ।
ਹਰ ਬਿਸਰਤ ਤੇਰੇ ਗੁਣ ਗਲਿਆ। ਹਰ ਬਿਸਰਤ, ਹਰ ਹਾਹਾ ਰਾਰਾ ਸਿਹਾਰੀ ਪਰਮਾਤਮਾ, ਭਾਵ ਪਰਮਾਤਮਾ, ਉਸ ਨੂੰ ਵਿਸਰ ਕੇ, ਭੁਲਾ ਕੇ ਤੇਰੇ ਸਾਰੇ ਗੁਣ ਗਲ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਕਿਉਂਕਿ ਤੂੰ ਆਪ ਮੁਹਾਰਾ ਹੋ ਜਾਂਦਾ ਹੈ। ਗੁਣਾਂ ਨੂੰ ਤੇਰੇ ਘਟਦੇ ਜਾਂਦੇ ਹਨ, ਔਗਣ ਤੇਰੇ ਵੱਧਦੇ ਜਾਂਦੇ ਹਨ। ਜਦੋਂ ਤੁਸੀਂ ਰੱਬ ਨੂੰ, ਸੱਚ ਨੂੰ ਭੁੱਲ ਜਾਂਦੇ ਹਾਂ, ਉਸ ਚੰਗੇ ਗੁਣਾਂ ਨੂੰ ਭੁੱਲ ਜਾਂਦੇ ਹਾਂ ਅਤੇ ਮਾੜੇ ਗੁਣਾਂ ਨੂੰ ਅਡਾਪਟ ਕਰਦੇ ਰਹਿੰਦੇ ਹਾਂ। ਸਭ ਇਹ ਮੂਰਖਤਾ ਹੈ, ਇਹ ਮਨ ਦੀ ਕਮਜ਼ੋਰੀ ਹੈ, ਗਲਤੀਆਂ ਹਨ, ਕੁਰਾਹੇ ਪਿਆ ਹੋਇਆ ਹੈ। ਇਸ ਨੂੰ ਸੱਚ ਦੇ ਰਾਹ 'ਤੇ ਤੋਰਨ ਦੀ ਲੋੜ ਹੈ। ਧੰਨ ਗੁਰੂ ਨਾਨਕ ਨੇ ਦੋ ਸੌ ਉਨਤਾਲੀ ਸਾਲ ਲਾ ਕੇ ਮਨੁੱਖਤਾ ਨੂੰ ਸਿੱਧੇ ਰਾਹ ਪਾਇਆ ਸੀ। ਅੱਜ ਫੇਰ ਮਨੁੱਖਤਾ ਥਿੜਕੀ ਪਈ ਹੈ, ਅੱਛੇ ਰਸਤੇ 'ਤੇ ਨਹੀਂ ਚੱਲ ਰਹੀ, ਦੁੱਖਾਂ ਦਾ ਘਰ ਹੋ ਚੁੱਕਾ ਹੈ। ਸਾਰਾ ਸੰਸਾਰ ਹੀ ਸਵੇਰ ਤੋਂ ਸ਼ਾਮ ਤੱਕ ਇੰਝ ਲੱਗਦਾ ਹੈ ਬਸ ਝੂਠ ਬੋਲਦਾ ਹੈ, ਸ਼ਰਾਬ ਪੀਂਦਾ ਹੈ, ਜੂਆ ਖੇਡਦਾ ਹੈ, ਮਾਸ ਖਾਂਦਾ ਹੈ, ਮੁਰਗੀਆਂ ਦੇ ਕੱਚੇ ਬੱਚੇ ਹੀ ਖਾ ਜਾਂਦਾ ਹੈ। ਇਤਨਾ ਮੂਰਖ ਹੈ ਇਹ ਮਨੁੱਖ। ਅਤੇ ਸਾਰੇ ਪਾਸੇ ਲੜਾਈ, ਝਗੜੇ, ਦਵੈਸ਼, ਕਲੇਸ਼, ਖੁਦਗਰਜ਼ੀਆਂ ਸਭ ਵੱਧਦੀਆਂ ਜਾ ਰਹੀਆਂ ਹਨ। ਇਸੇ ਕਰਕੇ ਇਹਨਾਂ ਪਾਪਾਂ ਦਾ ਅਸਰ ਇਹਦੇ ਮਨ 'ਤੇ ਹੋਈ ਜਾ ਰਿਹਾ ਹੈ। ਜੇ ਮਨ ਇਸ ਪਰਮਾਤਮਾ ਨੂੰ ਯਾਦ ਰੱਖੇ, ਉਸਦੇ ਗੁਣਾਂ ਨੂੰ ਯਾਦ ਰੱਖੇ, ਗੁਣਾਂ ਨਾਲ ਪਿਆਰ ਪਾ ਲਵੇ, ਗੁਣ ਅਪਣਾ ਲਵੇ, ਤਾਂ ਔਗਣ ਚਲੇ ਜਾਣਗੇ, ਫਿਰ ਸੁਖੀ ਹੋ ਜਾਏਗਾ, ਫਿਰ ਸੰਸਾਰ ਬੜਾ ਵਧੀਆ ਬਣ ਜਾਏਗਾ, ਜਿਸ ਵਿੱਚੋਂ ਸੱਚ ਦੀ ਖੁਸ਼ਬੂ ਹੀ ਆਏਗੀ, ਸਭ ਪਾਸੇ ਸੱਚ ਹੀ ਸੱਚ ਹੋਵੇਗਾ। ਕੋਈ ਕਿਸੇ ਦਾ ਹੱਕ ਨਹੀਂ ਖੋਵੇਗਾ, ਕੋਈ ਕਿਸੇ ਨੂੰ ਮਾਰੇਗਾ ਨਹੀਂ, ਸਭ ਇੱਕ ਨੂੰ ਦੂਸਰੇ ਨੂੰ ਪਿਆਰ ਕਰਨਗੇ, ਸਭ ਇੱਕ ਦੂਸਰੇ ਲਈ ਜੀਣਗੇ। ਫਿਰ ਸੰਸਾਰ ਸੰਸਾਰ ਇਤਨਾ ਖੂਬਸੂਰਤ ਹੋ ਜਾਏਗਾ, ਇਤਨਾ ਖੂਬਸੂਰਤ ਹੋ ਜਾਏਗਾ ਕਿ ਲੋਕ ਕਹਿਣਗੇ ਬਸ ਮੈਂ ਵਾਹਿਗੁਰੂ ਨੂੰ ਯਾਦ ਰੱਖਾਂ, ਉਹਦੇ ਗੁਣਾਂ ਨਾਲ ਜੁੜਿਆ ਰਹਾਂ ਅਤੇ ਮੈਂ ਸੰਸਾਰ ਤੋਂ ਕਦੀ ਨਾ ਜਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰਜੀਤ ਸਿੰਘ, ਵੀਰੋ ਤੇ ਭੈਣੋ, ਅਰਥ ਚੰਗੇ ਲੱਗੇ ਹੋਣ ਤਾਂ ਇਹਨਾਂ ਨੂੰ ਅਪਣਾਓ ਤੇ ਇਸ ਚੈਨਲ ਦੀ, Nirol Sach Da Gyan T V channel ਦੀ YouTube ਉੱਤੇ ਜੋ ਹੈ ਇਸ ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਸ਼ੇਅਰ ਵੀ ਕਰੋ, ਆਪਣੇ ਵਿਚਾਰ ਕਮੈਂਟ ਵੀ ਮੈਨੂੰ ਭੇਜਿਆ ਕਰੋ ਤਾਂ ਕਿ ਮੈਂ ਹੋਰ ਚੰਗੇ ਤੋਂ ਚੰਗਾ ਕੰਮ ਕਰ ਸਕਾਂ, ਤੁਹਾਡੀ ਸੇਵਾ ਕਰ ਸਕਾਂ। ਧੰਨਵਾਦ।